ਗੋਡੇ ਦੇ ਇਸ ਜਗ੍ਹਾ ਦਰਦ, ਜਿਸ ਨੂੰ ਪਟੈਲਰ ਟੈਂਡਨਾਈਟਿਸ ਜਾਂ ਜੰਪਰਸ ਨੀ ਕਿਹਾ ਜਾਂਦਾ ਹੈ, ਅਗਰ ਤੁਹਾਡੇ ਇਸ ਜਗ੍ਹਾ ਤੇ ਦਰਦ ਹੈ ਤਾਂ ਇਸ ਦੀ ਸਭ ਤੋਂ ਪਹਿਲਾਂ ਤੁਸੀਂ ਦੋ ਅੰਗੂਠਿਆਂ ਨਾਲ ਇਦਾਂ ਮਸਾਜ ਕਰਨੀ ਹੈ। ਡੀਪ ਫ੍ਰਿਕਸ਼ਨ, ਥੋੜਾ ਫੋਰਸਫੁਲੀ, ਮਤਲਬ ਥੋੜਾ ਜ਼ੋਰ ਲਗਾ ਕੇ ਮਸਾਜ ਕਰਾਂਗੇ ਤਿੰਨ ਤੋਂ ਚਾਰ ਮਿੰਟ, ਕਿਸੇ ਵੀ ਕਰੀਮ ਨਾਲ, ਕਿਸੇ ਵੀ ਤੇਲ ਨਾਲ। ਦੂਜੀ ਕਸਰਤ ਆਪਾਂ ਕੁਆਡਰੀਸੈਪ ਮਸਲ, ਇਸ ਮਸਲ ਨੂੰ ਆਪਾਂ ਸਟ੍ਰੈਚ ਕਰਾਂਗੇ। ਇਦਾਂ ਫੜ ਲਾਂਗੇ ਔਰ ਪਿੱਛੇ ਨੂੰ ਖਿੱਚਾਂਗੇ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਦਸ ਸੈਕਿੰਡ ਹੋਲਡ, ਇਸ ਦੇ ਪੰਜ ਤੋਂ ਛੇ ਸੈੱਟ ਲਾਓ। ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਦੋ ਮੁੱਠੀਆਂ ਬੰਦ ਕਰ ਲਓ, ਗੋਡੇ ਦੇ ਥੱਲੇ ਰੱਖੋ ਔਰ ਇਸ ਨੂੰ ਆਪਾਂ ਥੱਲੇ ਨੂੰ ਦੱਬਣਾ ਇਦਾਂ ਕਰਕੇ, ਦਸ ਸੈਕਿੰਡ ਹੋਲਡ, ਇਸ ਦੇ ਵੀ ਆਪਾਂ ਪੰਜ ਤੋਂ ਛੇ ਸੈੱਟ ਲਾਉਣੇ ਆ। ਆਖਰੀ ਆ ਕਸਰਤ ਕੀ ਕਰੋਗੇ? ਦੀਵਾਰ ਦੇ ਨਾਲ ਖੜ ਜਾਓਗੇ ਔਰ ਆਪਾਂ ਸਕੁਐਟ ਕਰਾਂਗੇ। ਇੱਥੇ ਦਸ ਸੈਕਿੰਡ ਹੋਲਡ, then relax, ਇਸ ਦੇ ਚਾਰ ਤੋਂ ਪੰਜ ਸੈੱਟ ਲਾਓ। ਆਸਾਨ ਕਸਰਤਾਂ ਕਰੋ, ਜੰਪਰਸ ਨੀ ਨੂੰ ਤੁਸੀਂ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।